ਅਜੋਕੇ ਹਾਲਾਤ। ਮਾੜੇ ਬੋਲ ਤੇ ਕਾਮਕ ਰੁਚੀ ਵਾਲੇ ਲਚਰ ਗੀਤ ਜਿੱਥੇ ਮਨ ਅੰਦਰ ਮੰਦੀਆਂ ਆਚਰਣਹੀਣ ਵਾਸ਼ਨਾਵਾਂ ਉਤਪੰਨ ਕਰਕੇ ਸਰੀਰ ਪਾਸੋਂ ਆਚਰਣਹੀਣ ਕਰਮ ਕਰਵਾ ਕੇ ਲੋਕ ਪਰਲੋਕ ਵਿੱਚ ਲਾਹਣਤਾਂ ਤੇ ਅਨੇਕ ਪ੍ਰਕਾਰ ਦੀਆਂ ਸਜ਼ਾਵਾਂ ਭੁਗਤਣ ਦਾ ਕਾਰਨ ਬਣਦੇ ਹਨ, ਉੱਥੇ Gurbani ਵਿਚਾਰ, Katha, Keertan, ਸਤਿਗੁਰੂ ਜੀ ਤੇ ਕਮਾਈ ਵਾਲੇ ਮਹਾਂਪੁਰਖਾਂ ਦੀਆਂ ਜੀਵਨੀਆਂ ਪੜ੍ਹਨ ਅਤੇ ਸੁਣਨ ਨਾਲ ਮਨ ਵਿੱਚ ਸ਼ੁਭ ਸ੍ਰੇਸ਼ਟ ਵਿਚਾਰ ਉਤਪੰਨ ਹੋਣੇ ਆਰੰਭ ਹੋ ਜਾਂਦੇ ਹਨ। ਇਹਨਾਂ ਚੰਗੇ ਵਿਚਾਰਾਂ ਅਧੀਨ ਮਨੁੱਖ ਸ਼ੁਭ ਗੁਣਾਂ ਤੇ ਸ਼ੁਭ ਕਰਮਾਂ ਦਾ ਧਾਰਨੀ ਬਣ ਕੇ ਜਿੱਥੇ ਇਸ ਲੋਕ ਵਿੱਚ ਜਸ ਖੱਟਦਾ ਹੈ, ਉੱਥੇ ਸੁਤੇ ਸਿੱਧ ਹੀ ਆਪਣਾ ਪਰਲੋਕ ਵੀ ਸਵਾਰ ਲੈਂਦਾ ਹੈ। ਸੋ ਆਪਾਂ ਨੂੰ ਹਮੇਸ਼ਾ ਵਿਵੇਕ ਬੁੱਧੀ ਨਾਲ ਨਿਰਣਾ ਕਰਕੇ ਉਹੋ ਹੀ ਸਾਹਿਤ ਪੜ੍ਹਨਾ ਚਾਹੀਦਾ ਹੈ, ਉਹੋ ਹੀ ਵਿਚਾਰ ਸੁਣਨੇ ਚਾਹੀਦੇ ਹਨ ਜਿਸ ਦੁਆਰਾ ਸਾਡੇ ਅੰਦਰ ਉੱਚ ਆਚਰਣ ਵਾਲੇ ਵਿਚਾਰ ਉਤਪੰਨ ਹੋਣ ਅਤੇ ਅਸੀਂ ਉੱਚ ਆਚਰਣ ਦੇ ਧਾਰਨੀ ਬਣ ਸਕੀਏ। ਸਤਿਗੁਰੂ ਜੀ ਦਾ ਫਰਮਾਨ ਹੈ ਕਿ ਸੱਚ ਸਭ ਤੋਂ ਵੱਡਾ ਹੈ। ਸੱਚ ਤੋਂ ਬਿਨਾਂ ਬਾਕੀ ਸਾਰੇ ਕਰਮ ਘਟੀਆ ਹਨ, ਪਰ ਸੱਚ ਤੋਂ ਉੱਪਰ ਸੱਚ ਆਚਾਰ ਦੇ ਕਰਮ ਹਨ। ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ੍ਰੀ ਰਾਗ ਅੰਦਰ ਪਾਵਨ ਬਚਨ ਹੈ ਕਿ ਸੱਚਹੁ ਓਰੈ ਸਭ ਕੋ ਊਪਰ ਸੱਚ ਆਚਾਰ। ਸੋ ਸੱਚ ਆਚਾਰ ਦੇ ਧਾਰਨੀ ਬਣਨ ਲਈ ਸੱਚ ਆਚਾਰ ਦੇ ਬੋਲ, ਸੱਚ ਆਚਾਰ ਦਾ ਸਾਹਿਤ ਪੜ੍ਹਨਾ ਤੇ ਸੁਣਨਾ ਅਤਿ ਲਾਜ਼ਮੀ ਹੈ। ਵਿਚਾਰ ਕਰਨ ਦੀ ਤੇ ਇਸ ਮਾਰਗ ਦੇ ਪਾਂਧੀ ਬਣਨ ਦੀ ਅਤਿ ਲੋੜ ਹੈ। ਪਰ ਬਦਕਿਸਮਤੀ ਦੀ ਬਦੌਲਤ ਕਲਯੁਗ ਦੇ ਲੱਛਣ ਜੋ ਗੁਰੂ ਨਾਨਕ ਦੇਵ ਜੀ ਨੇ Gurbani ਅੰਦਰ ਦਰਸਾਉਣਾ ਕੀਤੇ ਹਨ, ਇਨ ਬਿਨ ਅੱਜ ਸਾਕਾਰ ਹੋ ਰਹੇ ਹਨ। ਸਾਹਿਬਾਂ ਦਾ ਪਾਵਨ ਬਚਨ ਹੈ ਕਿ ਸ਼ਰਮ ਧਰਮ ਦੋਇ ਛਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਅੱਜ ਆਪਾਂ ਖੁਦ ਅੱਖਾਂ ਨਾਲ ਵੇਖ ਰਹੇ ਹਾਂ, ਥੋੜ੍ਹੇ ਜਿਹੇ ਘਰਾਂ ਨੂੰ ਛੱਡ ਕੇ ਬਾਕੀ ਹਰ ਘਰ ਵਿੱਚ ਅਸ਼ਲੀਲ ਫਿਲਮਾਂ ਤੇ ਉਹਨਾਂ ਦੇ ਬੋਲ ਸਾਰਾ ਪਰਿਵਾਰ ਇਕੱਠਾ ਬੈਠ ਕੇ ਸੁਣਦਾ ਤੇ ਵੇਖਦਾ ਹੈ। ਇੱਥੋਂ ਤੱਕ ਕਿ ਗੱਡੀਆਂ, ਕਾਰਾਂ, ਮੋਟਰਸਾਈਕਲਾਂ ਤੇ ਜ਼ਿਮੀਂਦਾਰਾਂ ਦੇ ਮੁੰਡਿਆਂ ਨੇ ਦੇਖਾ ਦੇਖੀ ਇੱਥੋਂ ਤੱਕ ਕਿ ਆਪਣੇ ਟਰੈਕਟਰਾਂ ਤੇ ਵੀ ਵੱਡੇ ਵੱਡੇ ਡੈਕ ਲਵਾ ਕੇ ਅਸ਼ਲੀਲ ਗਾਣਿਆਂ ਦੀ ਭਰਮਾਰ ਲਾਈ ਹੋਈ ਹੈ। ਜਿੱਥੇ ਉਹ ਵਾਤਾਵਰਣ ਵਿੱਚ ਸਾਊਂਡ ਪੋਲੂਸ਼ਨ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਹਨ, ਉੱਥੇ ਦਿਨ ਰਾਤ ਕਾਮੁਕ ਰੁਚੀ ਦੇ ਲਚਰ ਬੋਲ ਸੁਣਨ ਦੀ ਬਦੌਲਤ ਬਹੁਤਾਤ ਵਿੱਚ ਮਨੁੱਖ ਦੀ ਅੱਖ ਮੈਲੀ ਹੋ ਚੁੱਕੀ ਹੈ ਤੇ ਹੋ ਰਹੀ ਹੈ। ਜਿਸ ਸਦਕਾ ਸੰਸਾਰ ਵਿੱਚੋਂ ਦੇਖ ਪਰਾਈਆਂ ਚੰਗੀਆਂ ਮਾਵਾਂ, ਭੈਣਾਂ, ਧੀਆਂ ਜਾਣੇ ਦਾ ਰਿਸ਼ਤਾ ਖਤਮ ਹੋ ਰਿਹਾ ਹੈ। ਇੱਕ ਦੂਸਰੇ ਦੀ ਧੀ ਭੈਣ ਨੂੰ ਬੁਰੀ ਨਿਗਾਹ ਨਾਲ ਦੇਖ ਤੇ ਸੋਚ ਰਿਹਾ ਹੈ ਇਹ ਮਨੁੱਖ। ਦੂਸਰਾ ਉਸ ਦੀ ਧੀ ਭੈਣ ਨੂੰ ਕਾਮਕ ਰੁਚੀ ਅਧੀਨ ਹੜੱਪਣ ਲਈ ਵੀ ਤਿਆਰ ਬੈਠਾ ਹੈ।
ਇਸ ਸਮੇਂ ਵਿੱਚ ਸਾਮਰਤੱਖ ਸਤਿਗੁਰਾਂ ਦਾ ਬਚਨ ਕਿ ਇਸਤਰੀ ਜਾਤ ਇਸ ਜ਼ੁਲਮ ਨੂੰ ਰੋਕਣ ਦੀ ਥਾਂ ਸਗੋਂ ਪੁਰਸ਼ਾਂ ਨਾਲ ਸਹਿਯੋਗੀ ਬਣ ਗਈ ਹੈ ਅਤੇ ਪੁਰਸ਼ ਸ਼ਿਕਾਰੀਆਂ ਵਾਂਗ ਇਹਨਾਂ ਦੀ ਭਾਲ ਵਿੱਚ ਦਿਨ ਰਾਤ ਇੱਕ ਟਿਕ ਲਾ ਕੇ ਇਸਤਰੀ ਜਾਤ ਨੂੰ ਆਪਣਾ ਸ਼ਿਕਾਰ ਬਣਾਉਣ ਲਈ ਢੂੰਡਦੇ ਫਿਰਦੇ ਹਨ। ਸੁੱਚ, ਸੰਜਮ ਤੇ ਮਿੱਠਾ ਬੋਲਣ ਦੀਆਂ ਸਭ ਰੀਤਾਂ ਅਲੋਪ ਹੋ ਗਈਆਂ ਹਨ। ਨਾ ਖਾਣਯੋਗ ਪਦਾਰਥ ਸ਼ਰੇਆਮ ਖਾ ਕੇ ਮਨੁੱਖ ਖੁਸ਼ ਹੁੰਦਾ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਾਵਨ ਬਚਨ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 1242 ਉੱਪਰ ਅੰਕਿਤ ਹੈ ਕਿ ਰੰਨਾਂ ਹੋਈਆਂ ਬੋਧੀਆਂ, ਪੁਰਸ਼ ਹੋਏ ਸਈਆਦ, ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਹਾਜ, ਸਰਮ ਗਿਆ ਘਰ ਆਪਣੇ, ਪਤ ਉੱਠ ਚੱਲੀ ਨਾਲ। ਇਹ ਸਾਰਾ ਕੁਝ ਕਿਸੇ ਨੇ ਬਾਹਰੋਂ ਆ ਕੇ ਨਹੀਂ ਕੀਤਾ, ਅਸੀਂ ਖੁਦ ਪਾਏ ਕੁਹਾੜਾ ਮਾਰਿਆ, ਗਾਫਲ ਆਪਣੇ ਹਾਥ, ਇਹ ਕਾਰ ਆਪ ਕਰ ਰਹੇ ਹਾਂ। ਜੇ ਕਿਸੇ ਪੁਰਸ਼ ਨੂੰ ਕਹੋ ਤਾਂ ਅੱਗੋਂ ਜਵਾਬ ਦਿੰਦਾ ਹੈ ਜੀ ਪੁਰਾਣੇ ਸਮੇਂ ਹੁਣ ਬੀਤ ਗਏ, ਸਮੇਂ ਦੇ ਹਾਣੀ ਬਣ ਕੇ ਸਮੇਂ ਅਨੁਸਾਰ ਤੁਰਨਾ ਪੈਂਦਾ। ਉਸ ਦੀ ਸੋਚ ਅਨੁਸਾਰ ਉਸ ਦਾ ਉੱਤਰ ਸ਼ਾਇਦ ਠੀਕ ਹੋਵੇ, ਪਰ ਯਾਦ ਰੱਖਿਓ, ਜਿਸ ਸਮੇਂ ਦੇ ਆਪਾਂ ਹਾਣੀ ਬਣ ਕੇ ਅੱਜ ਤੁਰ ਰਹੇ ਹਾਂ ਨਾ, ਇਸ ਸਮੇਂ ਨੇ ਸਾਨੂੰ ਉਸ ਹਨੇਰੀ ਖੱਡ ਵਿੱਚ ਧੱਕਾ ਦੇ ਕੇ ਸਿੱਟਣਾ ਤੇ ਆਪ ਅਗਾਂਹ ਤੁਰ ਜਾਣਾ। ਜਿਸ ਅਗਿਆਨਤਾ ਵਿੱਚ ਸਾਨੂੰ ਆਪਣੇ ਪਰਾਏ ਰਿਸ਼ਤਿਆਂ ਦੀ ਸੋਚ ਹੀ ਅਲੋਪ ਹੋ ਜਾਣੀ ਹੈ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਸ ਸਮੇਂ ਨੇ ਇੱਕ ਬੇਨਿਯਮਾ ਜਾਨਵਰਾਂ ਵਾਲਾ ਜੀਵਨ ਬਤੀਤ ਕਰਨ ਲਈ ਮਜਬੂਰ ਕਰ ਦੇਣਾ ਹੈ। ਸੋ ਆਪਾਂ ਸਮੇਂ ਦੇ ਹਾਣੀ ਨਾ ਬਣੀਏ, ਗੁਰੂ ਅਗਵਾਈ ਵਿੱਚ ਸਮੇਂ ਨੂੰ ਆਪਣਾ ਹਾਣੀ ਬਣਾਈਏ। ਇਸ ਕਰਕੇ ਆਪਾਂ ਸਮੇਂ ਦੇ ਹਾਣੀ ਨਾ ਬਣੀਏ, ਸਗੋਂ ਗੁਰੂ ਅਗਵਾਈ ਵਿੱਚ, ਗੁਰੂ ਪ੍ਰੇਰਣਾ ਵਿੱਚ ਸਮੇਂ ਨੂੰ ਆਪਣਾ ਹਾਣੀ ਬਣਾਈਏ, ਤਦ ਬਚਿਆ ਜਾਵੇਗਾ। ਨਹੀਂ ਤੇ ਹਾਲਾਤ ਜੋ ਅੱਜ ਚੱਲ ਰਹੇ ਨੇ, ਇਹਨਾਂ ਹਾਲਾਤਾਂ ਉੱਪਰ ਕਾਬੂ ਪਾਉਣਾ ਬਹੁਤ ਮੁਸ਼ਕਲ ਹੈ। ਅੱਜ ਆਪਾਂ ਦੇਖ ਹੀ ਰਹੇ ਹਾਂ ਨਾ, ਬਲਾਤਕਾਰਾਂ ਨਾਲ ਅਖਬਾਰਾਂ ਭਰੀਆਂ ਹੁੰਦੀਆਂ ਨੇ। ਇਹ ਸਾਰੀ ਦੇਣ ਅਜੋਕੇ ਸਮੇਂ ਦੇ ਹਾਣੀ ਹੋਣ ਦੀ ਹੀ ਤਾਂ ਹੈ। ਅੱਜ ਆਪਾ ਸੰਭਾਲਣ ਦੀ, ਤਕੜੇ ਹੋਣ ਦੀ ਲੋੜ ਹੈ। ਸਵੈ ਪੜਚੋਲ ਅਤੇ ਉਪਰਾਲਾ ਕਰਨ ਦੀ ਲੋੜ। ਪਿਛਲੇ ਪੰਨਿਆਂ ਅੰਦਰ ਆਪਾਂ ਕੇਵਲ ਦੋ ਘਟਨਾਵਾਂ ਚੰਗਾ ਸਾਹਿਤ ਪੜ੍ਹਨ ਅਤੇ ਸੁਣਨ ਦੀਆਂ ਵਾਚੀਆਂ ਹਨ। ਜੇ ਅਜਿਹੀਆਂ ਘਟਨਾਵਾਂ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਲਿਖਦੇ ਨੇ ਕਿ ਜੋ ਦਾਸ ਦੇ ਸਾਹਮਣੇ ਵਰਤੀਆਂ, ਜੇ ਉਹਨਾਂ ਨੂੰ ਲਿਖਣਾ ਆਰੰਭ ਕਰ ਦਈਏ ਤਾਂ ਸੈਂਕੜੇ ਪੰਨਿਆਂ ਦੀ ਪੁਸਤਕ ਬਣ ਸਕਦੀ ਹੈ, ਪਰ ਕੇਵਲ ਨਮੂਨੇ ਮਾਤਰ ਹੀ ਇਹਨਾਂ ਦੀ ਸਾਂਝ ਆਪ ਸੰਗਤਾਂ ਨਾਲ ਇੱਥੇ ਪਾਈ ਹੈ, ਤਾਂ ਜੋ ਸਾਡੇ ਅੰਦਰ ਚੰਗਾ ਸਾਹਿਤ ਪੜ੍ਹਨ ਅਤੇ ਸੁਣਨ ਦੀ ਰੁਚੀ ਪੈਦਾ ਹੋਵੇ। ਕਈ ਵਾਰੀ ਸੰਗਤੀ ਰੂਪ ਵਿੱਚ ਜਦੋਂ ਆਪਾਂ ਬੈਠ ਕੇ ਆਪਣੀ ਕੌਮ ਵੱਲ ਨਜ਼ਰ ਮਾਰਦੇ ਹਾਂ ਤਾਂ ਉੱਥੇ ਵਿਚਾਰਾਂ ਕਰਨ ਦੇ ਨਾਲ ਸੰਗਤੀ ਲੋਕ ਆਪਣੀ ਕੌਮ ਦੀ ਢਹਿੰਦੀ ਕਲਾ ਲਈ ਜਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਹੋਰ ਧਾਰਮਿਕ ਸੰਸਥਾਵਾਂ ਨੂੰ ਜਾਂ ਸਾਧੂ ਮਹਾਤਮਾਵਾਂ ਨੂੰ ਜਾਂ ਕਿਸੇ ਹੋਰ ਸੰਸਥਾ ਨੂੰ ਦੋਸ਼ੀ ਠਹਿਰਾਉਣਾ ਸ਼ੁਰੂ ਕਰ ਦਿੰਦੇ ਨੇ। ਪ੍ਰਚਾਰਕਾਂ ਨੂੰ ਤੇ ਸੰਤਾਂ ਨੂੰ ਤੇ ਗਾਲਾਂ ਦੀ ਭਰਮਾਰ ਨਾਲ ਹੀ ਨਿਵਾਜਦੇ ਨੇ ਕਿ ਇਹਨਾਂ ਨੇ ਕੌਮ ਦੀ ਚੜ੍ਹਦੀ ਕਲਾ ਲਈ ਕੁਝ ਨਹੀਂ ਕੀਤਾ। ਇਸੇ ਤਰ੍ਹਾਂ ਸੰਨ 2010 ਦੇ ਵਿੱਚ ਇੱਕ ਇਕੱਠ ਵਿੱਚ ਜਾਣ ਦਾ ਸਮਾਂ ਦਾਸ ਨੂੰ ਮਿਲਿਆ, ਜਿਸ ਵਿੱਚ ਤਕਰੀਬਨ 50-60 ਸਿੰਘ ਤੇ ਬੀਬੀਆਂ ਸ਼ਾਮਲ ਸਨ। ਉਹ ਸਾਰੇ ਹੀ ਆਪਣੇ ਆਪ ਨੂੰ ਪੰਥ ਦੇ ਦਰਦੀ ਕਹਿਲਾਉਣ ਦਾ ਦਾਅਵਾ ਕਰਦੇ ਸਨ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਵਿਚਾਰ ਕਰਨ ਲਈ ਹੀ ਇਕੱਠੇ ਹੋਏ ਸਨ। ਬਹੁਤਿਆਂ ਨੇ ਆਪੋ ਆਪਣੀਆਂ ਰਾਵਾਂ ਦਿੱਤੀਆਂ ਤੇ ਉਹਨਾਂ ਦਾ ਤਤਸਾਰ ਸੰਸਥਾਵਾਂ ਜਾਂ ਸੰਤਾਂ ਉੱਪਰ ਹੀ ਨਜ਼ਲਾ ਸੁੱਟਣਾ ਸੀ। ਕਈਆਂ ਨੇ ਰਸਾਲੇ ਪ੍ਰਕਾਸ਼ਿਤ ਕਰਨ ਦੀ ਸਲਾਹ ਦਿੱਤੀ, ਕਈਆਂ ਨੇ ਟੈਲੀਵਿਜ਼ਨ ਚੈਨਲ ਖੋਲ੍ਹ ਕੇ ਪ੍ਰਚਾਰ ਕਰਨ ਦੀ ਤਜਵੀਜ਼ ਦਿੱਤੀ। ਆਖਰ ਕਾਫੀ ਸਮਾਂ ਦੇ ਵਿਚਾਰ ਵਟਾਂਦਰੇ ਉਪਰੰਤ ਉਹਨਾਂ ਦੇ ਮੁਖੀ ਨੇ, ਬਾਬਾ ਜੀ ਲਿਖਦੇ ਨੇ ਕਿ ਦਾਸ ਨੂੰ ਵੀ ਇਸ਼ਾਰਾ ਕੀਤਾ ਕਿ ਤੁਸੀਂ ਵੀ ਆਪਣੇ ਵਿਚਾਰ ਦਿਓ। ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਲਿਖਦੇ ਨੇ ਕਿ ਉਹਨਾਂ ਨੂੰ ਬੇਨਤੀ ਕੀਤੀ ਕਿ ਭਾਈ ਸਾਰੀ ਸੰਗਤ ਦੇ ਸੁਝਾਅ ਬਹੁਤ ਸੋਹਣੇ ਤੇ ਕੀਮਤੀ ਹਨ। ਅਸੀਂ ਤੁਸੀਂ ਸਾਰੇ ਆਪਣੇ ਆਪ ਨੂੰ ਪੰਥ ਦੇ ਦਰਦੀ ਕਹਾਉਣ ਵਾਲੇ ਬੈਠੇ ਹਾਂ। ਤੁਹਾਡੇ ਕਹਿਣ ਮੁਤਾਬਕ ਨਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਾ ਕਿਸੇ ਹੋਰ ਸੰਸਥਾ ਨੇ, ਨਾ ਹੀ ਸੰਤ ਮਹਾਂਪੁਰਸ਼ਾਂ ਨੇ ਕੌਮ ਨੂੰ ਨਾਸਤਕਤਾ ਅਤੇ ਪਤਿਤਪੁਣੇ ਦੀ ਖੱਡ ਵਿੱਚੋਂ ਕੱਢਣ ਵਿੱਚ ਸਹਾਈ ਹੋਣਾ ਹੈ ਤੇ ਨਾ ਹੋਏ ਹਨ। ਜੇ ਕੋਈ ਸਾਡੇ ਵਿੱਚੋਂ ਜਾਂ ਬਾਹਰੋਂ ਆ ਕੇ ਸਾਨੂੰ ਹੀ ਸਵਾਲ ਪੁੱਛ ਲਏ ਕਿ ਠੀਕ ਹੈ ਭਾਈ, ਨਾ ਸੰਸਥਾਵਾਂ ਨੇ ਤੇ ਨਾ ਹੀ ਸੰਤਾਂ ਨੇ ਗੁਰਮਤਿ ਪ੍ਰਚਾਰ ਕਰਨ ਵਿੱਚ ਆਪਣਾ ਯੋਗਦਾਨ ਪਾਇਆ, ਤੁਸੀਂ ਵੀ ਸਾਰੇ ਪੰਥ ਦਾ ਅੰਗ ਹੋ, ਤੁਸੀਂ ਨਾਸਤਕਤਾ ਅਤੇ ਪਤਿਤਪੁਣੇ ਨੂੰ ਠੱਲ ਪਾਉਣ ਲਈ ਕੀ ਉੱਦਮ ਉਪਰਾਲਾ ਕੀਤਾ ਹੈ? ਭਾਵ ਕਿ ਸਾਨੂੰ ਇੱਥੇ ਜਿਹੜੇ ਬੈਠੇ ਹੋਏ ਹਾਂ ਇਹਨਾਂ ਨੂੰ ਹੀ ਕੋਈ ਪੁੱਛ ਲਏ ਕਿ ਠੀਕ ਹੈ, ਸੰਸਥਾਵਾਂ ਨੇ, ਸੰਤਾਂ ਮਹਾਤਮਾਵਾਂ ਨੇ, ਪ੍ਰਚਾਰਕਾਂ ਨੇ ਕੌਮ ਦੀ ਚੜ੍ਹਦੀ ਕਲਾ ਲਈ ਕੁਝ ਨਹੀਂ ਕੀਤਾ ਤੇ ਤੁਸੀਂ ਕੀ ਕੀਤਾ? ਤੇ ਸ਼ਾਇਦ ਸਾਡੇ ਪਾਸ ਕੋਈ ਜਵਾਬ ਨਾ ਹੋਵੇ। ਪਰ ਜੇ ਕਿਸੇ ਪਾਸ ਕੋਈ ਜਵਾਬ ਹੈ ਤੇ ਬਾਬਾ ਜੀ ਲਿਖਦੇ ਨੇ ਕਿ ਮੈਂ ਉਹਨਾਂ ਸੰਗਤ ਵਿੱਚ ਬੈਠੇ ਗੁਰਮੁਖ ਪਿਆਰਿਆਂ ਨੂੰ ਪੁੱਛਿਆ ਕਿ ਤੁਸੀਂ ਦੱਸਣ ਦੀ ਖੇਚਲ ਕਰੋ ਕਿ ਕੀ ਉਪਰਾਲਾ ਕੀਤਾ। ਇੱਕ ਦੋ ਪ੍ਰੇਮੀਆਂ ਨੇ ਕਿਹਾ ਜੀ ਅਸੀਂ ਇਹਨਾਂ ਗੁਰਮਤਿ ਰਸਾਲਿਆਂ ਦੀ ਮਦਦ ਲਈ ਦਸਵੰਧ ਭੇਜਦੇ ਹਾਂ। ਬਾਕੀ ਤਕਰੀਬਨ ਚੁੱਪ ਹੀ ਰਹੇ।
ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਠੀਕ ਹੈ, ਤੁਸੀਂ ਆਪਣੀ ਬੁੱਧੀ ਅਨੁਸਾਰ ਠੀਕ ਕਰ ਰਹੇ ਹੋ, ਪਰ ਇਹ ਸਾਰੇ ਰਸਾਲੇ ਤਾਂ ਮੁੱਲ ਵਿਕਦੇ ਨੇ। ਸਾਡੀ ਕੌਮ ਵਿੱਚ ਪੜ੍ਹਨ ਦੀ ਰੁਚੀ ਤਾਂ ਉਂਝ ਹੀ ਘੱਟ ਹੈ। ਅਸੀਂ ਕਿਸੇ ਵੀ ਸ਼ਹਿਰ ਦੇ ਸ਼ਾਪਿੰਗ ਸੈਂਟਰ ਵਿੱਚ ਜਾਈਏ, ਉੱਥੋਂ ਹਜ਼ਾਰਾਂ ਰੁਪਏ ਦੇ ਕੱਪੜੇ, ਹੋਰ ਸਾਜੋ ਸਮਾਨ ਤਾਂ ਖਰੀਦ ਲਿਆਉਂਦੇ ਹਾਂ, ਪਰ ਚੰਗਾ ਸਾਹਿਤ, ਗੁਰਮਤੀ ਸਾਹਿਤ ਪੜ੍ਹਨ ਜਾਂ Gurbani ਅਰਥ ਸਮਝਣ ਲਈ ਅਸੀਂ 100 ਰੁਪਏ ਦੇ ਖਰਚ ਨੂੰ ਵੀ ਫਜ਼ੂਲ ਖਰਚੀ ਸਮਝਦੇ ਹਾਂ। ਜਦੋਂ ਬਾਕੀ ਕੌਮਾਂ ਵੱਲ ਵੇਖਦੇ ਹਾਂ, ਚਾਹੇ ਉਹ ਬੱਸ ਅੱਡੇ ਉੱਪਰ ਬੈਠੇ ਹੋਣ ਜਾਂ ਏਅਰਪੋਰਟ ਦੇ ਵੇਟਿੰਗ ਰੂਮ ਵਿੱਚ ਹੋਣ, ਜਹਾਜ਼ ਦੀ ਇੰਤਜ਼ਾਰ ਕਰ ਰਹੇ ਹੋਣ, ਉਹਨਾਂ ਲੋਕਾਂ ਨੇ ਸਭ ਤੋਂ ਪਹਿਲਾਂ ਆਪਣੇ ਬੈਗ ਵਿੱਚੋਂ ਕੋਈ ਨਾ ਕੋਈ ਪੁਸਤਕ ਕੱਢਣੀ ਤੇ ਪੜ੍ਹਨੀ ਸ਼ੁਰੂ ਕਰ ਦੇਣੀ। ਜੇ ਉਸ ਪਾਸ ਪੁਸਤਕ ਨਾ ਹੋਵੇ ਤਾਂ ਉਹ ਲਾਗਲੇ ਬੁੱਕ ਸਟੋਰ ਤੇ ਜਾਂਦੇ ਨੇ, ਉੱਥੋਂ ਕਿਤਾਬ ਜ਼ਰੂਰ ਖਰੀਦ ਲੈਣਗੇ ਤੇ ਉਹਨੂੰ ਪੜ੍ਹਨਾ ਸ਼ੁਰੂ ਕਰ ਦੇਣਗੇ। ਉਹਦੇ ਮੁਕਾਬਲੇ ਵਿੱਚ ਅਸੀਂ ਆਪਣੇ ਵੱਲ ਝਾਤ ਮਾਰੀਏ, ਅਸੀਂ ਲੋਕ ਬੱਸਾਂ ਅੱਡਿਆਂ ਜਾਂ ਵੇਟਿੰਗ ਰੂਮਾਂ ਵਿੱਚ ਬੈਠ ਕੇ ਕੀ ਕਰਦੇ ਹਾਂ? ਜਾਂ ਤਾਂ ਉੱਚੀ ਉੱਚੀ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਹੋਵਾਂਗੇ, ਜੇ ਨਹੀਂ ਤਾਂ ਉੱਚੀ ਉੱਚੀ ਘਰ ਵਾਲਿਆਂ ਨੂੰ ਫੋਨ ਤੇ ਦੱਸ ਰਹੇ ਹੋਵਾਂਗੇ ਕਿ ਸ਼ਿੰਗਾਰਿਆ, ਮੈਂ ਵੇਟਿੰਗ ਰੂਮ ਵਿੱਚ ਬੈਠਾ, ਸਿਕਿਉਰਿਟੀ ਹੋ ਗਈ ਆ, ਤੂੰ ਚਿੰਤਾ ਨਾ ਕਰੀਂ, ਜਹਾਜ਼ ਅੱਧਾ ਘੰਟਾ ਲੇਟ ਚੱਲਣਾ ਹੈ, ਘਰ ਨੂੰ ਤੂੰ ਫੋਨ ਕਰ ਦੇਈਂ, ਮੈਂ ਕਿਤੇ ਦਿੱਲੀ ਏਅਰਪੋਰਟ ਤੇ ਐਵੇਂ ਉੱਲੂ ਵਾਂਗੂ ਇੱਧਰ ਉੱਧਰ ਨਾ ਝਾਕਦਾ ਫਿਰਾਂ। ਸੋਨੂ ਨੂੰ ਵੀ ਤਕੀਦ ਕਰ ਦੇਈਂ ਕਿ ਮੈਂ ਸਲੇਟੀ ਰੰਗ ਦੀ ਪੱਗ ਬੰਨ੍ਹੀ ਆ, ਮੈਨੂੰ ਪਛਾਣ ਲੈ। ਚੰਗਾ ਫਿਰ ਸਾਰੇ ਨਿਆਣਿਆਂ ਨੂੰ ਪਿਆਰ ਦੇਈਂ, ਮੈਂ 2 ਮਹੀਨਿਆਂ 'ਚ ਮੁੜ ਆਉਣਾ, ਨਿਆਣੇ ਉਦਾਸ ਨਾ ਹੋਣ, ਧਿਆਨ ਰੱਖੀਂ। ਇੱਦਾਂ ਦੇ ਰੌਲੇ ਰੱਪੇ ਵਾਲੀਆਂ ਫੋਨ ਕਾਲਾਂ ਜਾਂ ਤਾਂ ਆਪਾਂ ਉੱਥੇ ਏਅਰਪੋਰਟਾਂ ਤੇ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਬੋਰਡਿੰਗ ਵੇਲੇ ਫਿਰ ਲਾਈਨ ਵਿੱਚ ਲੱਗ ਕੇ ਫੋਨ ਘੁਮਾ ਦੇਣਾ, ਚੰਗਾ ਹੁਣ ਜਹਾਜ਼ ਦੀ ਤਿਆਰੀ ਹੋ ਗਈ ਆ। ਮੈਂ ਨਾਲ ਦੇ ਸਾਥੀ ਨੂੰ ਪੁੱਛਿਆ, ਇਹ ਕਹਿੰਦੇ ਆ ਕਿ ਜਹਾਜ਼ ਦੀ ਟਿਕਟ ਤੇ ਪਾਸਪੋਰਟ ਮੰਗਦੇ ਆ, ਇਹ ਮੈਂ ਹੁਣ ਦੋਨੇ ਚੀਜ਼ਾਂ ਪਾਸਪੋਰਟ ਤੇ ਟਿਕਟ ਵੀ ਹੱਥ ਵਿੱਚ ਲੈ ਲਈਆਂ ਨੇ, ਚੰਗਾ ਕਰੀਂ, ਸਤਿ ਸ੍ਰੀ ਅਕਾਲ। ਅਜਿਹੀਆਂ ਫਾਲਤੂ ਤੇ ਟਾਈਮ ਨੂੰ ਧੱਕਾ ਦੇਣ ਵਾਲੀਆਂ ਗੱਲਾਂ ਕਰਕੇ ਅਸੀਂ ਸਮੇਂ ਨੂੰ ਧੱਕਾ ਦਿੰਦੇ ਹਾਂ, ਜਾਂ ਫਿਰ ਇੱਕ ਦੂਸਰੇ ਨਾਲ ਰਲ ਕੇ ਤਰ੍ਹਾਂ ਤਰ੍ਹਾਂ ਦੀਆਂ ਦੂਜਿਆਂ ਪ੍ਰਤੀ ਟਿੱਪਣੀਆਂ ਕਰ ਰਹੇ ਹੁੰਦੇ ਹਾਂ। ਇਹ ਸਾਰਾ ਆਪਾਂ ਨੂੰ ਪਤਾ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਸਾਨੂੰ ਸਾਰਿਆਂ ਨੂੰ ਇਹ ਵੀ ਪਤਾ ਹੈ ਕਿ ਸਾਡੀ ਕੌਮ ਵਿੱਚ ਚੰਗਾ ਸਾਹਿਤ ਪੜ੍ਹਨ ਦੀ ਰੁਚੀ ਬਹੁਤ ਘੱਟ ਹੈ। ਪੜ੍ਹਨ ਦੀ ਰੁਚੀ ਜਾਂ ਚੇਟਕ ਲਾਉਣ ਵਾਸਤੇ ਵੀ ਅਸੀਂ ਕੋਈ ਉਪਰਾਲਾ ਨਹੀਂ ਕੀਤਾ। ਜੇ ਸਿੱਖਿਆ ਲੈਣੀ ਹੋਵੇ ਤਾਂ ਹਰ ਕਿਸਮ ਦੇ ਬੰਦਿਆਂ ਪਾਸੋਂ ਰਸਤਾ ਪ੍ਰਾਪਤ ਕੀਤਾ ਜਾ ਸਕਦਾ ਹੈ। ਆਪਾਂ ਸਾਰੇ ਵੇਖਦੇ ਹਾਂ ਕਿ ਕੋਈ ਵੀ ਮਨੁੱਖ ਨਸ਼ਈ ਬਣਨਾ ਨਹੀਂ ਚਾਹੁੰਦਾ, ਪਰ ਨਸ਼ਾ ਲਾਉਣ ਵਾਲੇ ਪਹਿਲਾਂ ਉਸ ਮਨੁੱਖ ਪਾਸ ਜਾਣਗੇ ਜਿਸ ਨੂੰ ਉਹਨਾਂ ਨਸ਼ੇ ਦੇ ਅਮਲ ਵਿੱਚ ਫਸਾਉਣਾ ਹੁੰਦਾ ਹੈ। ਉਸ ਦੇ ਕੋਲ 2-4 ਦਿਨ ਬੈਠ ਕੇ ਨਸ਼ੇ ਦੇ ਲੋਰ ਦੀਆਂ ਸਿਫਤਾਂ ਕਰਨੀਆਂ, ਚੌਥੇ ਕੁ ਦਿਨ ਉਸ ਨੂੰ ਆਪਣੇ ਪਾਸੋਂ ਨਸ਼ੇ ਦੀ ਗੋਲੀ ਦੇ ਦੇਣੀ ਕਿ ਆਹ ਖਾ ਕੇ ਤਾਂ ਵੇਖ ਕਿੱਦਾਂ ਸਵਰਗ ਦੀਆਂ ਲੋਰੀਆਂ ਮਿਲਦੀਆਂ ਨੇ। ਦੀਨ ਦੁਨੀਆ ਭੁੱਲ ਕੇ ਬੰਦਾ ਸਮਾਧੀ ਸਥਿਤ ਹੋ ਜਾਂਦਾ ਹੈ। ਉਹ ਭਾਈ ਇਹਦਾ ਨੁਕਸਾਨ ਭੋਰਾ ਜਿੰਨਾ ਵੀ ਨਹੀਂ। ਸੂਫੀ ਮਨੁੱਖ ਬਥੇਰੀ ਨਾਂਹ ਨੁੱਕਰ ਕਰਦਾ, ਪਰ ਨਸ਼ਈ ਉਸ ਨੂੰ ਨਸ਼ਾ ਦੇਣ ਦਾ ਪੂਰਾ ਪੂਰਾ ਯਤਨ ਕਰਦਾ ਹੈ ਕਿ ਭਰਾਵਾ ਸਾਨੂੰ 4 ਦਿਨ ਤੇਰੇ ਪਾਸ ਆਉਂਦਿਆਂ ਨੂੰ ਹੋ ਗਏ, ਇੱਕ ਵਾਰੀ ਸਾਡਾ ਕਿਹਾ ਮੰਨ ਕੇ ਗੋਲੀ ਖਾ ਕੇ ਤਾਂ ਵੇਖ।
ਕੱਲ੍ਹ ਨੂੰ ਤੂੰ ਨਾ ਖਾਈਂ, ਅਸੀਂ ਕਿਹੜਾ ਤੇਰੇ ਮੂੰਹ ਵਿੱਚ ਜ਼ੋਰ ਨਾਲ ਪਾ ਦੇਣੀ ਆ। ਅੱਜ ਯਾਰੀ ਤਾਂ ਨਿਭਣੀ ਆ ਜੇ ਤੂੰ ਸਾਡਾ ਕਹਾ ਮੰਨ ਲੈ। ਭਾਵੇਂ ਅਨੇਕ ਪਾਪੜ ਵੇਲ ਕੇ ਉਸ ਨੂੰ ਨਸ਼ਾ ਖਵਾਉਣਾ ਪਵੇ, ਉਹ ਨਸ਼ਈ ਮਨੁੱਖ ਖਵਾ ਹੀ ਦਿੰਦੇ ਨੇ। ਤੇ ਜਦੋਂ ਫਿਰ ਹਫ਼ਤੇ 10 ਦਿਨ ਵਿੱਚ ਉਹ ਵਿਚਾਰਾ ਨਸ਼ਾ ਖਾਣ ਦਾ ਆਦੀ ਬਣ ਜਾਂਦਾ ਹੈ ਤੇ ਉਹ ਆਪਣੇ ਨਸ਼ੇ ਨੂੰ ਪੂਰਾ ਕਰਨ ਲਈ ਆਪਣੇ ਦੋਸਤਾਂ ਪਾਸੋਂ ਫਿਰ ਕਿਤੇ ਗੋਲੀ ਮੰਗਦਾ ਹੈ, ਤਾਂ ਅੱਗੋਂ ਉੱਤਰ ਦਿੰਦੇ ਨੇ, ਯਾਰ ਤੂੰ ਇੰਨੀ ਜ਼ਮੀਨ ਜਾਇਦਾਦ ਦਾ ਮਾਲਕ ਹੈ, ਤੂੰ ਆਪਣੀ ਡੱਬੀ ਹੁਣ ਜੁਦੀ ਕਰ ਲੈ, ਐਵੇਂ ਮੰਗਤਿਆਂ ਵਾਂਗੂ ਹਰ ਰੋਜ਼ ਸਾਡੇ ਪਾਸੋਂ ਨਾ ਮੰਗਿਆ ਕਰ। ਸਗੋਂ ਤੂੰ ਮੰਗਤੇ ਦੀ ਥਾਂ ਦਾਤਾ ਬਣ ਕੇ ਇਹ ਸਵਰਗ ਦੇ ਝੂਟੇ ਦੇਣ ਵਾਲੀਆਂ ਗੋਲੀਆਂ ਦਾ ਦਾਨ ਕਰਿਆ ਕਰ, ਤਾਂ ਜੋ ਤੇਰੀ ਮਾਇਆ ਵੀ ਸਫਲ ਹੋਵੇ। ਜ਼ਮੀਨ ਪੈਸਾ ਕਿਹੜਾ ਨਾਲ ਜਾਣੇ ਆ। ਇਸ ਤਰ੍ਹਾਂ ਕਰਕੇ ਇੱਕ ਸੂਫੀ ਮਨੁੱਖ ਨੂੰ ਅਮਲ ਦੀ ਚੇਟਕ ਲਾ ਕੇ ਉਸ ਦਾ ਘਰ-ਬਾਰ ਉਜਾੜ ਦਿੱਤਾ ਜਾਂਦਾ ਹੈ। ਪਰ ਅਸੀਂ ਤਾਂ ਲੁਕਾਈ ਦੇ ਘਰ-ਬਾਰ ਵਸਦੇ ਰਸਦੇ ਕਰਨ ਲਈ ਚੰਗਾ ਸਾਹਿਤ ਪੜ੍ਹਨ ਅਤੇ ਆਪਣੀ ਕੌਮ ਨੂੰ ਚੇਟਕ ਲਾਉਣ ਦੀ ਗੱਲ ਕਰਦੇ ਹਾਂ, ਤਾਂ ਜੋ ਹਰ ਮਨੁੱਖ ਉੱਚ ਆਚਰਣ ਤੇ ਗੁਰਮਤਿ ਦਾ ਸਾਹਿਤ ਪੜ੍ਹ ਕੇ ਚੰਗੀਆਂ ਗੱਲਾਂ ਨੂੰ ਆਪਣੇ ਜੀਵਨ ਅੰਦਰ ਧਾਰਨ ਕਰੇ ਤੇ ਆਪ ਵੀ ਸੁਖੀ ਜੀਵਨ ਬਤੀਤ ਕਰੇ ਤੇ ਸਮਾਜ ਲਈ ਵੀ ਵਰਦਾਨ ਸਾਬਤ ਹੋਵੇ। ਜੇ ਹੋਰ ਉਦਾਹਰਨ ਦੇਖਣੀ ਹੋਵੇ ਤਾਂ ਈਸਾਈ ਮਤ ਵੱਲ ਵੇਖੀਏ। ਹਰ ਹਸਪਤਾਲ, ਹਰ ਸਕੂਲ, ਹਰ ਪਬਲਿਕ ਜਗ੍ਹਾ ਤੇ ਈਸਾਈ ਮਤ ਨਾਲ ਸੰਬੰਧਿਤ ਸਾਹਿਤ ਪਿਆ ਹੁੰਦਾ ਹੈ। ਸਾਹਿਤ ਪਾਸ ਕੋਈ ਨਾ ਕੋਈ ਵਲੰਟੀਅਰ ਵੀ ਕਈ ਵਾਰ ਖਲੋਤਾ ਹੁੰਦਾ ਹੈ, ਜੋ ਸਾਰੇ ਲੋਕਾਂ ਨੂੰ ਪ੍ਰੇਰ ਪ੍ਰੇਰ ਕੇ, ਭਾਵੇਂ ਉਹ ਕੋਈ ਕਿਸੇ ਦੇਸ਼ ਨਾਲ ਸੰਬੰਧ ਰੱਖਦਾ ਹੋਵੇ, ਉਸੇ ਬੋਲੀ ਵਿੱਚ ਉਸ ਨੂੰ ਈਸਾਈਅਤ ਦਾ ਸਾਹਿਤ ਪ੍ਰਦਾਨ ਕਰਨਗੇ ਤੇ ਨਾਲ ਸਾਹਿਤ ਦੇ ਕੇ ਸਾਹਿਤ ਲੈਣ ਵਾਲੇ ਦਾ ਧੰਨਵਾਦ ਕਰਨਗੇ। ਪਰ ਇਸ ਦੇ ਉਲਟ ਸਾਡੇ ਪਾਸ ਲੋਕਾਂ ਨੂੰ Sikh ਸਿਧਾਂਤਾਂ ਅਤੇ ਗੁਰੂ ਚਾਲੀ ਦਾ ਉਪਦੇਸ਼ ਦੇਣ ਲਈ ਕੁਝ ਵੀ ਨਹੀਂ। ਜੋ ਹੈ ਉਹ ਪੈਸੇ ਦੇ ਕੇ ਖਰੀਦਣਾ ਪੈਂਦਾ ਹੈ। ਪੈਸੇ ਦੇ ਕੇ ਤਾਂ ਉਹ ਖਰੀਦੇਗਾ ਜਿਸ ਨੂੰ ਪੜ੍ਹਨ ਦੀ ਤੇ ਗੁਰਮਤਿ ਸਿਧਾਂਤਾਂ ਨੂੰ ਸਮਝਣ ਦੀ ਰੁਚੀ ਹੋਵੇਗੀ। ਫਿਲਾਸਫਰ ਰਸਲ ਉਸ ਦੇ ਕਹਿਣ ਅਨੁਸਾਰ ਕਿ Sikh ਧਰਮ ਦੇ ਸੁਨਹਿਰੀ ਅਸੂਲ ਸਭ ਤੋਂ ਉੱਤਮ ਹਨ, ਪਰ ਇਹਨਾਂ ਬਿਹਤਰੀਨ ਅਸੂਲਾਂ ਨੂੰ ਜੋ ਸਤਿਗੁਰਾਂ ਨੇ ਸਾਰੀ ਮਾਨਵਤਾ ਦੇ ਭਲੇ ਲਈ ਹੋਂਦ ਵਿੱਚ ਲਿਆਂਦੇ, ਸਿੱਖਾਂ ਨੇ ਉਹਨਾਂ ਬਿਹਤਰੀਨ ਅਸੂਲਾਂ ਨੂੰ ਅਜੇ ਤੱਕ ਹਵਾ ਵੀ ਨਹੀਂ ਲੱਗਣ ਦਿੱਤੀ। ਇਹ ਸਭ ਤੋਂ ਵੱਡਾ ਕਸੂਰ ਸਿੱਖਾਂ ਦਾ ਹੈ, ਜਿਸ ਤੋਂ ਉਹ ਕਦੇ ਦੋਸ਼ ਮੁਕਤ ਨਹੀਂ ਹੋ ਸਕਦੇ। ਸਾਡੀ ਦਸ਼ਾ ਉੱਪਰ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਦਾ ਪਾਵਨ ਫਰਮਾਨ ਹੀ ਢੁਕਦਾ ਹੈ ਕਿ ਘਰ ਹੁੰਦੇ ਰਤਨ ਪਦਾਰਥ ਭੂਖੇ ਭਾਗਹੀਣ ਹਰ ਦੂਰੇ। ਨਾ ਤਾਂ ਅਸੀਂ ਆਪ ਗੁਰੂ ਅਸੂਲਾਂ ਤੋਂ ਪੂਰਨ ਲਾਭ ਪ੍ਰਾਪਤ ਕਰ ਸਕੇ ਹਾਂ ਤੇ ਨਾ ਹੀ ਅਮੋਲਕ ਗੁਰੂ ਅਸੂਲਾਂ ਨੂੰ ਲੁਕਾਈ ਤੱਕ ਪਹੁੰਚਾਉਣ ਲਈ ਕੋਈ ਸਾਰਥਕ ਯਤਨ ਕੀਤਾ ਹੈ। ਬਾਬਾ ਸੇਵਾ ਸਿੰਘ ਜੀ ਲਿਖਦੇ ਨੇ ਕਿ ਮੈਂ ਸੰਗਤ ਨੂੰ ਬੇਨਤੀ ਕੀਤੀ ਕਿ ਨਿਰਾਸ਼ ਹੋਣ ਦੀ ਲੋੜ ਨਹੀਂ, ਹਰ ਕੌਮ ਦਰਦੀ Sikh ਤਨੋਂ ਮਨੋਂ ਕੌਮ ਦੀ ਚੜ੍ਹਦੀ ਕਲਾ ਲੋਚਦਾ ਹੈ, ਪਰ ਚੜ੍ਹਦੀ ਕਲਾ ਲਈ ਤੇ ਸਤਿਗੁਰਾਂ ਦੇ ਸੁਨਹਿਰੀ ਅਸੂਲਾਂ ਨੂੰ ਦੁਨੀਆ ਤੱਕ ਪਹੁੰਚਾਉਣ ਦਾ ਸਾਨੂੰ ਮਾਰਗ ਨਹੀਂ ਪ੍ਰਾਪਤ ਹੋ ਰਿਹਾ, ਕਿਉਂਕਿ ਅਸੀਂ ਉਹਨਾਂ ਕੌਮਾਂ ਵੱਲ ਵੇਖ ਕੇ ਉਸ ਮੰਜ਼ਿਲ ਤੇ ਪਹੁੰਚਣਾ ਚਾਹੁੰਦੇ ਹਾਂ ਜਿਨ੍ਹਾਂ ਦੇ ਸਿਆਣਿਆਂ ਨੇ ਘੱਟ ਖਰਚ ਦੇ ਨਾਲ ਵੱਧ ਪ੍ਰਚਾਰ ਕਰਨ ਦੇ ਢੰਗ ਅਪਣਾਏ।
ਤੇ ਅਪਣਾਏ ਵੀ ਸਦੀਆਂ ਤੋਂ। ਸਦੀਆਂ ਤੋਂ ਜੋ ਆਪਣੇ ਮਾਰਗ ਤੇ ਤੁਰਿਆ ਹੋਇਆ ਹੈ, ਇੱਕ ਖਲੋਤਾ ਬੰਦਾ ਉਸ ਦੇ ਤੈਅ ਕੀਤੇ ਪੈਂਡੇ ਤੱਕ ਕਿਸੇ ਤਰ੍ਹਾਂ ਵੀ ਨਹੀਂ ਪੁੱਜ ਸਕਦਾ। ਪਰ ਇਹ ਅਸੰਭਵ ਨਹੀਂ। ਭਾਵੇਂ ਇੱਕਦਮ ਤਾਂ ਉਹ ਸਦੀਆਂ ਤੋਂ ਤੁਰੇ ਲੋਕਾਂ ਦੀ ਮੰਜ਼ਿਲ ਤੇ ਅਸੀਂ ਨਹੀਂ ਪਹੁੰਚ ਸਕਦੇ, ਪਰ ਇਹ ਅਸੰਭਵ ਵੀ ਨਹੀਂ, ਹੋ ਸਕਦਾ ਹੈ। ਪਰ ਹੋਵੇਗਾ ਕਿਵੇਂ? ਜੇ ਉਹਨਾਂ ਦੇ ਤਜਰਬੇ ਤੋਂ ਸੇਧ ਲੈ ਕੇ ਆਪਾਂ ਤੁਰੀਏ। ਸੋ ਆਪਾਂ ਨੂੰ ਵੇਖਦੇ ਨਹੀਂ ਰਹਿਣਾ ਚਾਹੀਦਾ, ਸਗੋਂ ਛੇਤੀ ਛੇਤੀ ਇਸ ਰਸਤੇ ਉੱਪਰ ਤੁਰ ਪੈਣਾ ਚਾਹੀਦਾ। ਤੇ ਨਾਲ ਜਦੋਂ ਆਪਾਂ ਆਪਣਾ ਇਤਿਹਾਸ ਵਾਚਦੇ ਹਾਂ, ਸਤਿਗੁਰਾਂ ਨੇ ਵੀ ਪ੍ਰਚਾਰ ਵਾਸਤੇ ਕਿਸੇ ਵਿਸ਼ੇਸ਼ ਵਿਅਕਤੀ ਜਾਂ ਵਿਸ਼ੇਸ਼ ਸੰਸਥਾ ਦੀ ਡਿਊਟੀ ਨਹੀਂ ਲਾਈ। ਹਰ ਗੁਰਸਿੱਖ ਨੂੰ ਪਹਿਲਾਂ ਗੁਰਮਤਿ ਦੇ ਅਸੂਲ ਦੀ ਆਪ ਕਮਾਈ ਕਰਨ ਉਪਰੰਤ ਉਹਨਾਂ ਅਸੂਲਾਂ ਨੂੰ ਪ੍ਰਚਾਰਨ ਦੀ ਜ਼ਿੰਮੇਵਾਰੀ ਸਤਿਗੁਰੂ ਜੀ ਨੇ ਆਪ ਗੁਰਸਿੱਖਾਂ ਨੂੰ ਸੌਂਪੀ ਹੈ। ਅਜਿਹਾ ਕਰਮ ਕਰਨ ਵਾਲੇ ਵਿਅਕਤੀ ਨੂੰ ਸਤਿਗੁਰਾਂ ਮਾਣ ਵੀ ਬੇਅੰਤ ਪ੍ਰਦਾਨ ਕੀਤਾ ਹੈ। ਜਿਵੇਂ ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਪਾਵਨ ਬਚਨ ਹੈ ਕਿ ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਆਪਾਂ ਜਿਵੇਂ ਈਸਾਈ ਮਤ ਦੇ ਫ੍ਰੀ ਲਿਟਰੇਚਰ ਦੇਣ ਦੀ ਗੱਲ ਕੀਤੀ ਹੈ, ਦੂਜਾ ਉਹਨਾਂ ਵਿੱਚ ਵੱਡਾ ਗੁਣ ਇਹ ਹੈ ਕਿ ਉਹ ਆਪਣੇ ਧਰਮ ਦੇ ਅਸੂਲਾਂ ਨੂੰ ਲੁਕਾਈ ਤੱਕ ਪਹੁੰਚਾਉਣ ਲਈ ਭੋਰਾ ਜਿੰਨੀ ਵੀ ਢਿੱਲ ਨਹੀਂ ਕਰਦੇ ਤੇ ਨਾ ਹੀ ਕੋਈ ਸੰਗ ਸ਼ਰਮ ਮਹਿਸੂਸ ਕਰਦੇ ਨੇ। ਦੋ ਦੋ ਤਿੰਨ ਤਿੰਨ ਬੰਦੇ ਬੀਬੀਆਂ ਈਸਾਈ ਮਤ ਨਾਲ ਸੰਬੰਧਿਤ ਸਾਹਿਤ ਲੈ ਕੇ ਹਰ ਹਿੰਦੂ, ਹਰ Sikh, ਹਰ ਮੁਸਲਮਾਨ ਤੇ ਹੋਰ ਵੀ ਕੋਈ ਜਿਹੜਾ ਹੋਵੇ ਉਹਨਾਂ ਦੇ ਘਰਾਂ ਵਿੱਚ ਜਾਂਦੇ ਨੇ। ਘਰ ਵਾਲੇ ਭਾਵੇਂ ਲਿਟਰੇਚਰ ਲੈਣ ਤੋਂ ਨਾ ਨੁੱਕਰ ਵੀ ਕਰਨ, ਹੱਥ ਵੀ ਜੋੜਨ, ਬੁਰਾ ਭਲਾ ਵੀ ਬੋਲਣ, ਪਰ ਉਹਨਾਂ ਪ੍ਰਚਾਰਕਾਂ ਨੇ ਕੁਝ ਨਾ ਕੁਝ ਲਿਟਰੇਚਰ ਤੁਹਾਡੇ ਘਰ ਵਿੱਚ ਛੱਡ ਹੀ ਆਉਣਾ ਹੈ ਤੇ ਨਾਲ ਕਹਿ ਦੇਣਾ ਹੈ ਕਿ ਤੁਸੀਂ ਨਾ ਪੜ੍ਹਿਓ, ਚਲੋ ਕੋਈ ਹੋਰ ਪੜ੍ਹ ਲਏਗਾ। ਹਰ ਸ਼ਨੀਚਰਵਾਰ ਜਾਂ ਐਤਵਾਰ ਉਹ ਵਲੰਟੀਅਰ ਦੇ ਤੌਰ ਤੇ ਆਪਣੇ ਧਰਮ ਦੀ ਸੇਵਾ ਜਾਣ ਕੇ ਅਜਿਹਾ ਪ੍ਰਚਾਰ ਬੜੀ ਖੁਸ਼ੀ ਨਾਲ ਕਰਦੇ ਹਨ। ਇਸ ਦੇ ਉਲਟ ਆਪਾਂ ਆਪਣੀ ਕੌਮ ਦੇ ਬੰਦਿਆਂ ਤੱਕ ਵੀ ਪਹੁੰਚ ਕਰਨ ਤੋਂ ਝਿਜਕਦੇ ਤੇ ਸੰਗ ਮਹਿਸੂਸ ਕਰਦੇ ਹਾਂ। ਉਹਨਾਂ ਪ੍ਰਚਾਰਕਾਂ ਵੱਲ ਵੇਖ ਕੇ ਆਪਾਂ ਵੀ ਯਤਨ ਕਰੀਏ। ਸਭ ਤੋਂ ਪਹਿਲਾਂ ਆਪਾਂ ਆਪੋ ਆਪਣਾ ਦਸਵੰਧ ਇੱਕ ਤਾਂ ਇਕੱਠਾ ਕਰੀਏ। ਜਿਸ ਪਾਸ ਪ੍ਰਮਾਤਮਾ ਨੇ ਮਾਇਕ ਤੌਰ ਤੇ ਬਹੁਤਾ ਹੀ ਦਾਤ ਦਿੱਤੀ ਹੈ, ਬਹੁਤਾ ਧਨ ਦਿੱਤਾ ਹੈ, ਉਹ ਵੱਧ ਹਿੱਸਾ ਪਾਵੇ। ਉਸ ਮਾਇਆ ਨਾਲ ਆਪਾਂ ਨਿਤਨੇਮ ਦੇ ਗੁਟਕੇ ਅਰਥਾਂ ਸਹਿਤ ਸਟੀਕ ਖਰੀਦੀਏ, ਸਤਿਗੁਰੂ ਦਾ ਤੇ ਕਮਾਈ ਵਾਲੇ ਮਹਾਂਪੁਰਖਾਂ ਦੀਆਂ ਜੀਵਨੀਆਂ ਨੂੰ ਖਰੀਦੀਏ, Gurbani ਦੀ ਕਸਵੱਟੀ ਉੱਪਰ ਪ੍ਰਵਾਨ ਚੜ੍ਹਿਆ ਲਿਖਿਆ ਹੋਇਆ ਸਾਹਿਤ, ਪਰ ਇੱਥੇ ਇੱਕ ਖਿਆਲ ਰੱਖਣਾ, ਦੁਬਿਧਾ ਵਾਲਾ ਨਹੀਂ, ਗੁਰਮਤਿ ਦੇ ਕਸਵੱਟੀ ਉੱਪਰ ਪੂਰਨ ਤੌਰ ਤੇ ਪ੍ਰਵਾਨ ਹੋਇਆ ਸਾਹਿਤ ਖਰੀਦੀਏ। ਗੁਰਮਤਿ ਦੇ ਅਸੂਲ ਕੀ ਆ, ਅਜਿਹੀਆਂ ਕਿਤਾਬਾਂ ਖਰੀਦੀਏ। ਉਪਰੰਤ ਆਪਾਂ ਉਸ ਸਾਹਿਤ ਨੂੰ ਸੰਗ ਸ਼ਰਮ ਲਾਹ ਕੇ ਮੋਖ ਰਹਿਤ ਗੁਰਦੁਆਰਿਆਂ ਵਿੱਚ ਸਟਾਲ ਲਾ ਕੇ, ਨਗਰ ਕੀਰਤਨਾਂ ਵਿੱਚ ਸਟਾਲ ਲਾ ਕੇ ਵੰਡੀਏ।
ਜੋ ਆਪਣੀ ਸ਼ਰਧਾ ਨਾਲ ਇਸ ਸੇਵਾ ਵਿੱਚ ਹਿੱਸਾ ਪਾਉਣਾ ਚਾਹਵੇ, ਉਸ ਨੂੰ ਵੀ ਸਵੀਕਾਰ ਕਰਕੇ ਫੰਡ ਵਿੱਚ ਵਾਧਾ ਕਰ ਲਿਆ ਜਾਵੇ। ਦੂਸਰੇ, ਹਰ ਗੁਰਸਿੱਖ ਆਪਣੇ ਇੱਕ ਹਫ਼ਤੇ ਦੇ ਟਾਈਮ ਵਿੱਚੋਂ 3-4 ਘੰਟੇ ਦਾ ਸਮਾਂ ਗੁਰੂ ਅਤੇ ਕੌਮ ਨਿਮਿਤ ਜ਼ਰੂਰ ਸਮਰਪਣ ਕਰੇ। ਦੋ ਦੋ ਜਾਂ ਤਿੰਨ ਤਿੰਨ ਬਜ਼ੁਰਗਾਂ, ਨੌਜਵਾਨ ਬੀਬੀਆਂ, ਮਾਤਾਵਾਂ, ਬੱਚੀਆਂ ਆਪਣੇ ਸ਼ਹਿਰ, ਮੁਹੱਲੇ, ਗਲੀ ਵਿੱਚ ਜਾ ਕੇ ਆਪਣਿਆਂ ਨਾਲ ਹੀ, Sikh ਕੌਮ ਨਾਲ ਸੰਬੰਧਿਤ ਵਿਅਕਤੀਆਂ ਦੇ ਪਾਸ ਜਾ ਕੇ ਹੀ ਉਹਨਾਂ ਨੂੰ ਮੁਫਤ ਧਾਰਮਿਕ ਸਾਹਿਤ ਲੈਣ ਲਈ ਬੇਨਤੀ ਕਰਨ। ਸਾਡੀ ਕੌਮ ਦਾ ਸੁਭਾਅ ਹੈ, ਉਹ ਅਵੱਸ਼ ਘਰ ਆਏ ਦੀ ਖਾਤਰਦਾਰੀ ਵੀ ਕਰਨਗੇ, ਮਹਿਮਾਨ ਨਵਾਜ਼ੀ ਵੀ ਕਰਨਗੇ ਤੇ ਸਤਿਕਾਰ ਨਾਲ ਗੁਟਕੇ ਤੇ ਸਾਹਿਤ ਵੀ ਜ਼ਰੂਰ ਲੈ ਲੈਣਗੇ। ਇਹ ਮੇਰੇ ਮਨ ਦਾ ਪੂਰਨ ਭਰੋਸਾ ਹੈ, ਬਾਬਾ ਜੀ ਨੇ ਆਖਿਆ। ਇਹ ਵਲੰਟੀਅਰ ਵੀਰ ਭੈਣਾਂ ਜਿਨ੍ਹਾਂ ਜਿਨ੍ਹਾਂ ਘਰਾਂ ਵਿੱਚ ਧਾਰਮਿਕ ਸਾਹਿਤ ਦੇਣ, ਫਿਰ ਬਾਅਦ ਵਿੱਚ ਉਹਨਾਂ ਦੇ ਘਰਾਂ ਦਾ ਫੋਨ ਨੰਬਰ ਵੀ ਲਿਖ ਲੈਣ ਤੇ ਕਿਤੇ-ਕਿਤੇ ਉਹਨਾਂ ਨੂੰ ਪੁੱਛਦੇ ਵੀ ਰਹਿਣ ਕਿ ਭਾਈ ਅਸੀਂ ਤੁਹਾਨੂੰ ਕੁਝ ਸਾਹਿਤ ਦੇ ਕੇ ਗਏ ਸੀ, ਕੀ ਤੁਸੀਂ ਉਹ ਧਾਰਮਿਕ ਪੁਸਤਕਾਂ ਪੜ੍ਹੀਆਂ ਜਾਂ ਉਂਝ ਹੀ ਰੱਖੀਆਂ ਨੇ? ਜੇ ਨਹੀਂ ਪੜ੍ਹੀਆਂ ਤਾਂ ਜ਼ਰੂਰ ਇੱਕ ਵਾਰੀ ਪੜ੍ਹਨ ਦੀ ਖੇਚਲ ਕਰੋ। ਇਸ ਤਰ੍ਹਾਂ ਉਹਨਾਂ ਨੂੰ ਪੜ੍ਹਨ ਲਈ ਉਤਸ਼ਾਹਿਤ ਕਰਨ ਦੀ ਲੋੜ ਹੈ, ਚੇਟਕ ਲਾਉਣ ਦੀ ਲੋੜ ਹੈ। ਜੋ ਦੂਸਰੇ ਸਾਥੀਆਂ ਜਾਂ ਦੂਸਰੀਆਂ ਕੌਮਾਂ ਦੇ ਘਰਾਂ ਤੱਕ ਪਹੁੰਚ ਕਰ ਸਕਦੇ ਹੋਣ, ਉਹ ਹੋਰ ਵੀ ਧੰਨਤਾ ਦੇ ਯੋਗ ਹਨ। ਇਸ ਤਰ੍ਹਾਂ ਕਰਨ ਨਾਲ ਆਪਸੀ ਭਾਈਚਾਰਕ ਮੇਲ ਮਿਲਾਪ ਵੀ ਵਧੇਗਾ। ਸਾਨੂੰ ਹੋਰਨਾਂ ਸੰਸਥਾਵਾਂ ਵੱਲ ਝਾਕਦਿਆਂ ਹੋਰ ਸਮਾਂ ਨਹੀਂ ਗਵਾਉਣਾ ਚਾਹੀਦਾ। ਸੰਗ ਸ਼ਰਮ ਤਾਂ ਤਾਂ ਹੋਵੇ ਨਾ ਜੇ ਆਪਾਂ ਘਰ ਵਾਲਿਆਂ ਨੂੰ ਲਿਟਰੇਚਰ ਦੇ ਕੇ ਉਹਨਾਂ ਪਾਸੋਂ ਪੈਸੇ ਲੈਣੇ ਹੋਣ, ਭਾਵ ਵੇਚਣਾ ਹੋਵੇ। ਜੇ ਆਪਾਂ ਇਸ ਤਰ੍ਹਾਂ ਕਰਨਾ ਆਰੰਭ ਕਰ ਦੇਵਾਂਗੇ ਤਾਂ ਮੈਨੂੰ ਪੂਰਨ ਯਕੀਨ ਹੈ ਕਿ ਪੈਸੇ ਦੀ ਵੀ ਕੋਈ ਤੋਟ ਨਹੀਂ ਆਉਣੀ ਤੇ ਲੋਕਾਈ ਵੱਲੋਂ ਇਸ ਚੰਗੇ ਕੰਮ ਕਰਨ ਲਈ ਸੋਭਾ ਵੀ ਮਿਲਣੀ ਹੈ। ਸਤਿਗੁਰੂ ਜੀ ਦੀਆਂ ਅਸੀਸਾਂ ਅਸੀਂ ਵਾਧੇ ਵਿੱਚ ਪ੍ਰਾਪਤ ਕਰਾਂਗੇ। ਅਜਿਹੇ ਪਰਉਪਕਾਰੀ ਕਾਰਜ ਕਰਨ ਵਿੱਚ ਸਾਨੂੰ ਲਾਭ ਹੀ ਲਾਭ ਹੈ। ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਨੇ ਲਿਖਿਆ ਹੈ ਕਿ ਉਹਨਾਂ ਸੰਗਤ ਵਿੱਚ ਬੇਨਤੀ ਕੀਤੀ ਕਿ ਸਾਨੂੰ ਕਿਸੇ ਵੀ ਸੰਸਥਾ ਜਾਂ ਵਿਅਕਤੀ ਨੂੰ ਦੋਸ਼ ਦੇਣ ਦਾ ਤਿਆਗ ਕਰ ਦੇਣਾ ਚਾਹੀਦਾ ਹੈ। ਇੱਕ ਦੂਸਰੇ ਨੂੰ ਦੋਸ਼ੀ ਕਰਾਰ ਦੇਵਾਂਗੇ, ਤਕਰਾਰ ਵਧੇਗਾ, ਤਕਰਾਰ ਨਾਲ ਮਨ ਵਿੱਚ ਈਰਖਾ ਪੈਦਾ ਹੋਵੇਗੀ, ਈਰਖਾ ਨਾਲ ਦੁਸ਼ਮਣਤਾ ਵਿੱਚ ਵਾਧਾ ਹੋਵੇਗਾ ਤੇ ਅਸੀਂ ਪ੍ਰਚਾਰ ਕਰਦੇ ਕਰਦੇ ਬਾਂਸ ਦੇ ਬੂਟਿਆਂ ਵਾਂਗ ਆਪਸੀ ਖਹਿ ਖਹਿ ਕੇ ਭਰਾ ਮਾਰੂ ਜੰਗ ਦੇ ਸ਼ਿਕਾਰ ਹੋ ਜਾਵਾਂਗੇ ਤੇ ਆਪਣਾ ਹੀ ਨੁਕਸਾਨ ਕਰ ਬੈਠਾਂਗੇ। ਤੀਜਾ, ਗੁਰੂ ਮਿਹਰ ਨਾਲ Sikh ਦਾ ਸੁਭਾਅ ਬੜਾ ਦਾਨੀ ਹੈ। ਆਪਣੇ ਗੁਰੂ ਤੋਂ ਧਨ ਤਾਂ ਕੀ, ਇਹ ਆਪਾ ਨਿਛਾਵਰ ਕਰਨ ਨੂੰ ਵੀ Sikh ਤਿਆਰ ਹੋ ਜਾਂਦਾ, ਪਰ ਉਸ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਆਪਣੇ ਧਨ ਤੇ ਤਨ ਦੀ ਸਫਲਤਾ ਕਰਾਂ ਕਿਵੇਂ, ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਕਿ ਗੁਰਸਿੱਖਾਂ ਅੰਦਰ ਸਤਿਗੁਰੂ ਵਰਤੇ, ਜੋ ਸਿੱਖਾਂ ਨੂੰ ਲੋਚੇ ਸੋ ਗੁਰ ਖੁਸ਼ੀ ਆਵੇ। ਇਸ ਲਈ ਸਤਿਗੁਰਾਂ ਦੇ ਪਿਆਰ ਸਤਿਕਾਰ ਵਿੱਚ ਅੰਦਰਲੇ ਚਾਅ ਅਧੀਨ ਉਹ ਸੰਗਤਾਂ ਦੀ ਪ੍ਰਸੰਨਤਾ ਲੈਣ ਲਈ ਸਤਿਗੁਰਾਂ ਦੇ ਆਗਮਨ ਪੁਰਬਾਂ, ਜੋਤੀ ਜੋਤ ਸਮਾਉਣ ਤੇ ਹੋਰ ਜੋੜ ਮੇਲਿਆਂ ਉੱਪਰ ਆਪਣੀ ਸ਼ਰਧਾ ਭੇਟ ਕਰਨ ਹਿੱਤ ਨਾਨਾ ਪ੍ਰਕਾਰ ਦੇ ਪਦਾਰਥ ਲੰਗਰਾਂ ਦੇ ਰੂਪ ਵਿੱਚ ਹੱਥ ਜੋੜ-ਜੋੜ ਕੇ ਸੰਗਤਾਂ ਨੂੰ ਵੀ ਛਕਾਉਣ ਉਪਰੰਤ ਆਪਣੇ ਧੰਨ ਭਾਗ ਸਮਝਦਾ ਹੈ। ਭਾਵ ਲੰਗਰ ਲਾ ਕੇ ਸੰਗਤਾਂ ਦੇ ਮੂੰਹ ਗੁਰੂ ਕਾ ਲੰਗਰ ਪਾ ਕੇ ਆਪਣੇ ਧੰਨ ਭਾਗ ਜਾਣਦਾ ਹੈ। ਤੇ ਉਧਰ ਛਕਣ ਵਾਲੇ ਪ੍ਰੇਮੀ ਵੀ ਪੇਟ ਵਿੱਚ ਤਾਂ ਥਾਂ ਨਹੀਂ ਹੁੰਦਾ ਤੇ ਸਵਾਦ ਸਵਾਦ ਵਿੱਚ ਤਰ੍ਹਾਂ ਤਰ੍ਹਾਂ ਦੇ ਪਦਾਰਥ ਛਕੀ ਜਾਂਦੇ ਨੇ। ਬਚਦੇ ਪਦਾਰਥ ਉਹਨਾਂ ਨੇ ਕੈਰੀਅਰ ਬੈਗਾਂ ਵਿੱਚ ਪਾ ਕੇ ਘਰਾਂ ਨੂੰ ਲੈ ਜਾਣੇ ਹੁੰਦੇ ਨੇ। ਗੁਰਪੁਰਬ, ਸ਼ਤਾਬਦੀਆਂ, ਜੋੜ ਮੇਲੇ ਇਹ ਗੁਰਮਤਿ ਪ੍ਰਚਾਰ ਦਾ ਇੱਕ ਬਹੁਤ ਵੱਡਾ ਸਾਧਨ ਹੈ, ਪਰ ਇਹ ਜੋੜ ਮੇਲੇ ਕੇਵਲ ਦਰਸ਼ਨ ਮੇਲੇ ਤੇ ਖਾਣ ਪੀਣ ਦਾ ਵਸੀਲਾ ਅੱਜ ਬਣ ਕੇ ਰਹਿ ਗਏ ਹਨ। ਇਹਨਾਂ ਜੋੜ ਮੇਲਿਆਂ ਦੇ ਇਕੱਠ ਦੇ ਸਮਿਆਂ ਦੇ ਵਸੀਲੇ ਤੋਂ ਜੋ ਆਪਾਂ ਲੋਕਾਈ ਨੂੰ ਗੁਰੂ ਸੰਦੇਸ਼ ਦੇ ਕੇ ਗੁਰੂ ਚਾਲੀ ਦੇ ਧਾਰਨੀ ਬਣਾਉਣਾ ਸੀ, ਬਦਕਿਸਮਤੀ ਨਾਲ ਉਹ ਸਾਡੀ ਸਿਮਰਤੀ ਵਿੱਚੋਂ ਹੀ ਨਿਕਲ ਗਿਆ ਹੈ। ਦੀਵਾਨ ਵਿੱਚ ਬੈਠ ਕੇ ਗੁਰੂ ਜਸ ਜਾਂ ਗੁਰੂ ਉਪਦੇਸ਼ ਸਰਵਣ ਕਰਨ ਵਾਲੇ ਬਹੁਤ ਘੱਟ ਪ੍ਰੇਮੀ ਹੁੰਦੇ ਹਨ। ਬਾਕੀ ਤਾਂ ਸਾਰੇ ਤਰ੍ਹਾਂ ਤਰ੍ਹਾਂ ਦੇ ਲੰਗਰ ਪਕਵਾਨਾਂ ਦੀ, ਕੋਲਡ ਡਰਿੰਕਸ ਤੇ ਚਾਹ ਦੇ ਸਟਾਲਾਂ ਦੀ ਪਰਿਕਰਮਾ ਕਰਦੇ ਆਮ ਵੇਖੇ ਜਾ ਸਕਦੇ ਨੇ। ਜੇ ਸਤਿਗੁਰੂ ਜੀ ਮਿਹਰ ਕਰਕੇ ਸਾਨੂੰ ਸੁਮੱਤ ਪ੍ਰਦਾਨ ਕਰ ਦੇਣ ਤਾਂ ਜਿੰਨਾ ਪੈਸੇ ਦਾ ਬਜਟ ਅਸੀਂ ਸੰਗਤ ਦੇ ਚਾਹ ਪਕੌੜੇ, ਸਮੋਸੇ, ਕੋਲਡ ਡਰਿੰਕਸ ਤੇ ਹੋਰ ਨਾਨਾ ਪ੍ਰਕਾਰ ਦੇ ਭੋਜਨਾਂ ਤੇ ਖਰਚਣਾ ਹੈ, ਜੇ ਕਿਤੇ ਉਸ ਦਾ 10ਵਾਂ ਹਿੱਸਾ ਵੱਖ ਕਰਕੇ ਉਸ ਪੈਸੇ ਦਾ ਗੁਰਮਤਿ ਸਾਹਿਤ, ਛੋਟੇ ਟਰੈਕਟ, Gurbani ਦੇ ਅਰਥਾਂ ਸਹਿਤ ਗੁਟਕੇ ਸੰਗਤਾਂ ਨੂੰ ਵੰਡੀਏ ਤਾਂ ਸਾਡੇ ਦੋਵੇਂ ਲੰਗਰ, ਭਾਵ ਪੇਟ ਆਹਾਰ ਤੇ ਆਤਮ ਆਹਾਰ, ਇਹਦਾ ਸਾਧਨ ਬਣ ਕੇ Gurbani ਦੇ ਫਰਮਾਨ ਨੂੰ ਸਾਕਾਰ ਕਰਕੇ ਸਾਡੀ ਸੇਵਾ ਨੂੰ ਹੋਰ ਚਾਰ ਚੰਨ ਲਾਉਣ ਦਾ ਵਸੀਲਾ ਬਣਨਗੇ। ਪੇਟ ਦਾ ਆਹਾਰ ਕੀ ਹੈ? ਰਸ ਅੰਮ੍ਰਿਤ ਖੀਰ ਘਿਆਲੀ, ਗੁਰੂ ਕਾ ਲੰਗਰ। ਤੇ ਆਤਮਾ ਦਾ ਆਹਾਰ ਕੀ ਹੈ? ਲੰਗਰ ਚੱਲੈ ਗੁਰ ਸ਼ਬਦ ਹਰ, ਤੋਟ ਨਾ ਆਵੀ ਖੱਟੀਐ। ਪੀਣ ਵਾਲੇ ਜੂਸ ਜਾਂ ਕੋਲਡ ਡਰਿੰਕਸ ਜਿਹੜੇ ਆਪਾਂ ਸੰਗਤਾਂ ਨੂੰ ਪਿਆਉਂਦੇ ਹਾਂ, ਉਹ ਥੋੜਾ ਚਿਰ ਤ੍ਰਿਪਤੀ ਉਪਰੰਤ ਪੀਤਾ ਜੂਸ ਤੇ ਕੋਲਡ ਡਰਿੰਕਸ ਮਲ ਮੂਤਰ ਦੇ ਰੂਪ ਵਿੱਚ ਮਨੁੱਖ ਬਾਹਰ ਕੱਢ ਦਿੰਦਾ ਹੈ। ਨਾਨਾ ਪ੍ਰਕਾਰ ਦੇ ਭੋਜਨ ਜੋ ਖਾਧੇ ਤੇ ਖਵਾਏ ਜਾਂਦੇ ਹਨ, ਉਹ 12 ਜਾਂ 14 ਘੰਟਿਆਂ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਪਾਵਨ ਫਰਮਾਨ ਅਨੁਸਾਰ ਬਿਸ਼ਟਾ ਬਣ ਕੇ ਨਿਕਲ ਜਾਂਦੇ ਹਨ, ਜਿਸ ਵੱਲ ਵੇਖ ਕੇ ਮਨੁੱਖ ਥੁੱਕਦਾ ਹੈ। ਜਿਵੇਂ ਆਸਾ ਦੀ ਵਾਰ ਵਿੱਚ ਬਚਨ ਪੜ੍ਹਦੇ ਹਾਂ ਨਾ ਕਿ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਭਾਵ ਕਿ ਅੰਨ, ਪਾਣੀ, ਅੱਗ ਤੇ ਲੂਣ ਜੀਵਨ ਆਹਾਰ ਹੋਣ ਕਰਕੇ ਦੇਵਤੇ ਮੰਨੇ ਜਾਂਦੇ ਹਨ। ਪੰਜਵਾਂ ਘਿਓ ਜਦੋਂ ਇਹਨਾਂ ਵਿੱਚ ਰਲ ਜਾਂਦਾ ਹੈ ਤੇ ਇਹਨਾਂ ਸਾਰੀਆਂ ਵਸਤੂਆਂ ਨੂੰ ਸਵਾਦਿਕ ਤੇ ਪਵਿੱਤਰ ਬਣਾ ਦਿੰਦਾ ਹੈ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਤੇ ਜਦੋਂ ਇਹ ਸਾਰੇ ਦੇਵਤੇ ਇਕੱਠੇ ਹੋ ਕੇ ਮਨੁੱਖ ਦੇ ਪੇਟ ਵਿੱਚ ਚਲੇ ਜਾਂਦੇ ਨੇ, ਫਿਰ ਪਾਪੀ ਸਿਉ ਤਨ ਗੱਡਿਆ, ਥੁੱਕਾਂ ਪਈਆਂ ਤਿੱਤ।
ਜਦੋਂ ਇਹ ਪਵਿੱਤਰ ਭੋਜਨ ਮਨੁੱਖ ਦੇ ਸਰੀਰ ਵਿੱਚ ਜਾਂਦਾ ਹੈ ਤਾਂ ਥੋੜ੍ਹੇ ਸਮੇਂ ਬਾਅਦ ਹੀ ਇਹ ਪਵਿੱਤਰ ਵਸਤੂਆਂ ਮਨੁੱਖ ਦੇ ਸਰੀਰ ਵਿੱਚ ਬਿਸ਼ਟਾ ਬਣ ਜਾਂਦੀਆਂ ਹਨ, ਜਿਨ੍ਹਾਂ ਉੱਪਰ ਮਨੁੱਖ ਘਿਰਣਾ ਕਰਕੇ ਥੁੱਕਦਾ ਹੈ। ਪਰ ਇਸ ਦੇ ਉਲਟ ਜਿਸ ਕਿਸੇ ਨੇ ਗੁਰੂ ਦੇ ਸ਼ਬਦ ਲੰਗਰ ਭਾਵ ਚੰਗੇ ਸਾਹਿਤ, ਗੁਰੂ ਜੀਵਨੀਆਂ, ਗੁਰਮਤਿ ਅਸੂਲ, ਗੁਰੂ ਦੇ ਨਾਲ ਜੋੜਨ ਵਾਲਾ ਸਾਹਿਤ, Gurbani ਦੇ ਅਰਥਾਂ ਸਹਿਤ ਗੁਟਕੇ ਇਤ ਆਦਿਕ ਨੂੰ ਵੰਡਿਆ ਹੋਵੇਗਾ, ਉਹ ਸਦਾ ਵਾਸਤੇ ਆਤਮਾ ਨੂੰ ਆਹਾਰ ਪ੍ਰਦਾਨ ਕਰਨ ਦਾ ਵਸੀਲਾ ਬਣਨਗੇ। ਇੱਕ ਨੂੰ ਨਹੀਂ, ਜਦ ਤੱਕ ਵੀ ਉਹ ਸਾਹਿਤ, ਉਹ Gurbani ਦੇ ਗੁਟਕੇ ਰਹਿਣਗੇ, ਅਨੇਕਾਂ ਨੂੰ ਆਤਮਿਕ ਆਹਾਰ ਪ੍ਰਦਾਨ ਕਰਕੇ ਗੁਰੂ ਚਾਲੀ ਦੇ ਧਾਰਨੀ ਬਣਾ ਕੇ ਪੜ੍ਹਨ ਸੁਣਨ ਵਾਲਿਆਂ ਦਾ ਜੀਵਨ ਬਦਲਦੇ ਹੀ ਰਹਿਣਗੇ। ਜਿਸ ਦਾ ਜੀਵਨ ਬਦਲ ਜਾਵੇ, ਸਮਝੋ ਉਸ ਦਾ ਇਸ ਸੰਸਾਰ ਅੰਦਰ ਆਉਣਾ ਸਫਲ ਹੋ ਗਿਆ। ਗੁਰਮਤਿ ਪ੍ਰਚਾਰ ਲਈ ਟੈਲੀਵਿਜ਼ਨ ਜਾਂ ਰੇਡੀਓ ਚੈਨਲ ਸ਼ੁਰੂ ਕਰਨੇ ਬਹੁਤ ਸ੍ਰੇਸ਼ਟ ਉਪਰਾਲਾ ਹੈ। ਇਸ ਕਾਰਜ ਲਈ ਮਾਇਆ ਤੇ ਮੈਨ ਪਾਵਰ ਵੀ ਬਹੁਤ ਚਾਹੀਦੀ ਹੈ। ਜਾਤੀ ਤੇ ਜਮਾਤੀ ਤੌਰ ਤੇ ਹੁਣ ਸਾਡੀ ਕੌਮ ਵਿੱਚ ਵੀ ਗੁਰਮਤਿ ਪ੍ਰਚਾਰ ਲਈ ਨਵੇਂ ਸਾਧਨ ਅਪਣਾਉਣ ਲਈ ਜਾਗਰਤੀ ਆਈ ਹੈ ਔਰ ਆਪਣੇ ਆਪਣੇ ਤੌਰ ਤੇ ਇਹ ਯਤਨ ਹੋ ਵੀ ਰਹੇ ਨੇ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਜਾਤੀ ਤੇ ਜਮਾਤੀ ਤੌਰ ਤੇ ਇਹ ਕਾਰਜ ਆਰੰਭ ਵੀ ਕਰ ਦਿੱਤੇ ਨੇ ਤੇ ਹੋਰ ਕਰਨ ਲਈ ਲਗਾਤਾਰ ਯਤਨਸ਼ੀਲ ਹਨ, ਜੋ ਅਤਿ ਸ਼ਲਾਘਾਯੋਗ ਕਦਮ ਹੈ। ਪਰ ਆਪਾਂ ਸਾਰੇ ਉਹਨਾਂ ਸਾਧਨਾਂ ਦੇ ਨਤੀਜਿਆਂ ਵੱਲ ਨਾ ਵੇਖੀਏ। ਆਪਾਂ ਸਾਰੇ ਉਹਨਾਂ ਸਾਧਨਾਂ ਦੇ ਆਉਣ ਵਾਲੇ ਨਤੀਜਿਆਂ ਤੇ ਆਸ ਲਾ ਕੇ ਨਾ ਬੈਠੇ ਰਹੀਏ, ਸਗੋਂ ਆਪੋ ਆਪਣੇ ਵਿੱਤ ਅਨੁਸਾਰ ਆਪਣਿਆਂ ਤੱਕ ਤੇ ਸਾਰੀ ਲੁਕਾਈ ਤੱਕ ਸਤਿਗੁਰੂ ਜੀ ਦੇ ਸੁਨਹਿਰੀ ਅਸੂਲਾਂ ਨੂੰ ਪਹੁੰਚਾਉਣ ਲਈ ਯਤਨਸ਼ੀਲ ਹੋ ਕੇ ਆਪਣੇ ਫਰਜ਼ ਤੋਂ ਜ਼ਰੂਰ ਸੁਰਖਰੂ ਹੋ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ ਜ਼ਰੂਰ ਯਤਨ ਕਰੀਏ। ਇਸ ਬੇਨਤੀ ਵੱਲ ਉਚੇਚਾ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।